ਜੈ ਭੀਮ ਸਾਥੀਓ, Equality and Justice Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਨਾਰੀ ਮੁਕਤੀਦਾਤਾ ਡਾ. ਅੰਬੇਦਕਰ, ਜਿਸ ਨੂੰ ਉਸ ਦੇ ਸੰਘਰਸ਼ ਅਤੇ ਕੰਮਾਂ ਦਾ ਸਨਮਾਨ ਭਾਰਤ ਦੀ ਨਾਰੀ ਵੀ ਦਿੰਦੀ ਦਿਖਾਈ ਨਹੀਂ ਦੇ ਰਹੀ। ਇਹ ਵੀਡੀਓ ਭਾਰਤੀ ਔਰਤਾਂ ਨੂੰ ਜਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਡਾਕਟਰ ਬੀ ਆਰ ਅੰਬੇਡਕਰ ਦੇ ਔਰਤਾਂ ਦੀ ਮੁਕਤੀ ਅਤੇ ਸਸ਼ਕਤੀਕਰਨ ਲਈ ਕੀਤੇ ਗਏ ਸੰਘਰਸ਼ ਦਾ ਵਿਸਥਾਰਪੂਰਵਕ ਵਿਸ਼ਲੇਸ਼ਣ ਪੇਸ਼ ਕਰਦੀ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਡਾਕਟਰ ਅੰਬੇਡਕਰ ਲਈ ਭਾਰਤ ਦੀ ਤਰੱਕੀ ਲਈ ਔਰਤਾਂ ਦੀ ਆਜ਼ਾਦੀ ਇੱਕ ਲਾਜ਼ਮੀ ਲੋੜ ਸੀ, ਜਿਨ੍ਹਾਂ ਨੂੰ ਸਦੀਆਂ ਤੋਂ ਬ੍ਰਾਹਮਣਵਾਦੀ ਪਿਤਰਸੱਤਾ ਅਤੇ ਧਾਰਮਿਕ ਗ੍ਰੰਥਾਂ, ਖਾਸ ਕਰਕੇ ਮਨੂਸਮ੍ਰਿਤੀ ਦੇ ਅਧੀਨ ਦਬਾਇਆ ਗਿਆ ਸੀ। ਇਸ ਵਿੱਚ ਔਰਤਾਂ ਦੇ ਪੁਰਾਣੇ ਵੈਦਿਕ ਕਾਲ ਵਿੱਚ ਪ੍ਰਾਪਤ ਉੱਚੇ ਦਰਜੇ ਦੇ ਉਲਟ ਉਹਨਾਂ ਦੀ ਹਾਲਤ ਦੇ ਨਿਗਾਰ ਦੀ ਵਿਆਖਿਆ ਕੀਤੀ ਗਈ ਹੈ ਅਤੇ ਡਾਕਟਰ ਅੰਬੇਡਕਰ ਦੁਆਰਾ ਲਿਆਂਦੇ ਗਏ ਮਹੱਤਵਪੂਰਨ ਕਾਨੂੰਨੀ ਸੁਧਾਰਾਂ ਨੂੰ ਉਜਾਗਰ ਕੀਤਾ ਗਿਆ ਹੈ। ਇਹ ਵੀਡੀਓ ਖਾਸ ਤੌਰ ਤੇ ਹਿੰਦੂ ਕੋਡ ਬਿੱਲ ਦੀ ਮਹੱਤਤਾ ਬਾਰੇ ਜਾਣਕਾਰੀ ਦਿੰਦੀ ਹੈ, ਜਿਸ ਦਾ ਉਦੇਸ਼ ਵਿਆਹ, ਤਲਾਕ ਅਤੇ ਵਿਰਾਸਤ ਵਿੱਚ ਔਰਤਾਂ ਨੂੰ ਬਰਾਬਰੀ ਦੇ ਅਧਿਕਾਰ ਦੇਣਾ ਸੀ ਅਤੇ ਇਸ ਤੋਂ ਇਲਾਵਾ ਉਹਨਾਂ ਦੀ ਮੁਕਤੀ ਲਈ ਸਮਾਜਿਕ ਅਤੇ ਧਾਰਮਿਕ ਵਿਸ਼ਵਾਸਾਂ ਵਿੱਚ ਤਬਦੀਲੀ ਦੀ ਲੋੜ ਦਿਖਾਉਣ ਦੀ ਕੋਸ਼ਿਸ਼ ਹੈ, ਜਿਸ ਲਈ ਡਾਕਟਰ ਅੰਬੇਡਕਰ ਨੇ ਕੰਮ ਕੀਤਾ ਹੈ, ਪਰ ਉਸ ਨੂੰ ਬਣਦਾ ਉਹ ਸਨਮਾਨ ਨਹੀਂ ਦਿੱਤਾ ਜਾਂਦਾ। ਕਿਹਾ ਜਾ ਸਕਦਾ ਹੈ ਕਿ ਅਗਰ ਡਾਕਟਰ ਅੰਬੇਡਕਰ ਨਾ ਹੁੰਦੇ ਤਾਂ ਭਾਰਤ ਦੀਆਂ ਔਰਤਾਂ ਅਤੇ ਆਦਿਵਾਸੀ ਸਮਾਜ ਦੇ ਐਸਸੀ ਐਸਟੀ ਲੋਕ ਅੱਜ ਵੀ ਗੁਲਾਮ ਅਤੇ ਅਛੂਤ ਹੀ ਹੋ ਸਕਦੇ ਸਨ।
ਜਦੋਂ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਦਾ ਨਾਂ ਲਿਆ ਜਾਂਦਾ ਹੈ, ਤਾਂ ਜ਼ਿਆਦਾਤਰ ਲੋਕਾਂ ਦੇ ਜ਼ਿਹਨ ਵਿੱਚ ਕੀ ਆਉਂਦਾ ਹੈ? ਇਹੀ ਕਿ ਉਹਨਾਂ ਨੇ ਦੱਬੇ ਕੁਚਲੇ ਵਰਗਾਂ ਲਈ ਸੰਘਰਸ਼ ਕੀਤਾ। ਪਰ ਉਹਨਾਂ ਦੇ ਕੰਮ ਦਾ ਇੱਕ ਇਹੋ ਜਿਹਾ ਪਹਿਲੂ ਵੀ ਹੈ ਜਿਸ ਤੇ ਅਕਸਰ ਉਨੀ ਗੱਲ ਨਹੀਂ ਹੁੰਦੀ, ਤੇ ਉਹ ਹੈ ਭਾਰਤ ਦੀਆਂ ਔਰਤਾਂ ਦੇ ਹੱਕਾਂ ਲਈ ਉਹਨਾਂ ਦੀ ਲੜਾਈ। ਉਹ ਮੰਨਦੇ ਸਨ ਕਿ ਕੋਈ ਵੀ ਦੇਸ਼ ਉਦੋਂ ਤੱਕ ਤਰੱਕੀ ਨਹੀਂ ਕਰ ਸਕਦਾ ਜਦੋਂ ਤੱਕ ਉਸ ਦੀ ਅੱਧੀ ਆਬਾਦੀ ਗੁਲਾਮ ਹੋਵੇ। ਤਾਂ ਆਓ ਉਹਨਾਂ ਦੇ ਇਸੇ ਸੰਘਰਸ਼ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝੀਏ। ਡਾਕਟਰ ਅੰਬੇਡਕਰ ਦੇ ਇਹ ਸ਼ਬਦ ਸਿਰਫ ਇੱਕ ਹਵਾਲਾ ਨਹੀਂ ਹਨ, ਬਲਕਿ ਇਹ ਉਹਨਾਂ ਦੀ ਪੂਰੀ ਸੋਚ ਦਾ, ਉਹਨਾਂ ਦੇ ਦਰਸ਼ਨ ਦਾ ਨਿਚੋੜ ਹੈ। ਉਹਨਾਂ ਲਈ ਕਿਸੇ ਵੀ ਸਮਾਜ ਦੀ ਅਸਲ ਤਰੱਕੀ ਦਾ ਪੈਮਾਨਾ ਉੱਥੋਂ ਦੀਆਂ ਸੜਕਾਂ ਜਾਂ ਇਮਾਰਤਾਂ ਨਹੀਂ ਸਨ, ਬਲਕਿ ਇਹ ਸੀ ਕਿ ਉੱਥੇ ਔਰਤਾਂ ਦੀ ਕੀ ਸਥਿਤੀ ਹੈ। ਇਹੀ ਸੋਚ ਉਹਨਾਂ ਦੇ ਹਰ ਕੰਮ ਦੀ ਨੀਂਹ ਬਣੀ।
ਪਰ ਇਹ ਸਮਝਣ ਲਈ ਕਿ ਡਾਕਟਰ ਅੰਬੇਡਕਰ ਦਾ ਸੰਘਰਸ਼ ਇੰਨਾ ਜ਼ਰੂਰੀ ਕਿਉਂ ਸੀ, ਸਾਨੂੰ ਥੋੜਾ ਪਿੱਛੇ ਜਾਣਾ ਪਵੇਗਾ, ਉਸ ਇਤਿਹਾਸਕ ਦੌਰ ਵਿੱਚ ਜਿੱਥੇ ਭਾਰਤੀ ਔਰਤਾਂ ਦਾ ਦਰਜਾ ਬੁਰੀ ਤਰ੍ਹਾਂ ਡਿੱਗ ਗਿਆ ਸੀ।
ਇਹ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਸਮੇਂ ਦੇ ਨਾਲ ਭਾਰਤ ਵਿੱਚ ਔਰਤਾਂ ਦੀ ਹਾਲਤ ਕਿਵੇਂ ਬਦਲੀ। ਦੇਖੋ, ਇੱਕ ਪਾਸੇ ਸੀ ਸ਼ੁਰੂਆਤੀ ਵੈਦਿਕ ਕਾਲ, ਜਿੱਥੇ ਔਰਤਾਂ ਪੜ੍ਹਦੀਆਂ ਸਨ, ਵਿਦਵਾਨ ਸਨ ਤੇ ਵੱਡੀਆਂ-ਵੱਡੀਆਂ ਬਹਿਸਾਂ ਵਿੱਚ ਹਿੱਸਾ ਲੈਂਦੀਆਂ ਸਨ। ਪਰ ਫਿਰ ਵਕਤ ਬਦਲਿਆ, ਬ੍ਰਾਹਮਣਵਾਦੀ ਯੁੱਗ ਆਇਆ ਤੇ ਸਭ ਕੁਝ ਉਲਟ ਹੋ ਗਿਆ। ਔਰਤਾਂ ਤੋਂ ਪੜ੍ਹਾਈ ਦਾ ਹੱਕ ਖੋਹ ਲਿਆ ਗਿਆ, ਜਾਇਦਾਦ ਦਾ ਹੱਕ ਖੋਹ ਲਿਆ ਗਿਆ ਤੇ ਉਹਨਾਂ ਨੂੰ ਸਮਾਜ ਵਿੱਚ ਸਭ ਤੋਂ ਹੇਠਲਾ ਦਰਜਾ ਦੇ ਦਿੱਤਾ ਗਿਆ।
ਅਤੇ ਸਭ ਤੋਂ ਵੱਡੀ ਗੱਲ, ਇਹ ਸਭ ਕੁਝ ਅਚਾਨਕ ਨਹੀਂ ਹੋਇਆ। ਇਸ ਨੂੰ ਬਕਾਇਦਾ ਧਾਰਮਿਕ ਗ੍ਰੰਥਾਂ ਦਾ ਸਹਾਰਾ ਦੇ ਕੇ ਇੱਕ ਕਾਨੂੰਨ ਵਾਂਗ ਲਾਗੂ ਕੀਤਾ ਗਿਆ। ਮਤਲਬ ਕਿ ਸਮਾਜਿਕ ਜ਼ੁਲਮ ਨੂੰ ਧਰਮ ਦੀ ਮੋਹਰ ਲਾ ਕੇ ਸਹੀ ਠਹਿਰਾਇਆ ਗਿਆ। ਇਹੀ ਉਹ ਢਾਂਚਾ ਸੀ ਜਿਸ ਨੂੰ ਤੋੜਨ ਲਈ ਡਾਕਟਰ ਅੰਬੇਡਕਰ ਨੇ ਆਪਣੀ ਲੜਾਈ ਲੜੀ।
ਤਾਂ ਫਿਰ ਇਸ ਸਮੱਸਿਆ ਦੀ ਜੜ੍ਹ ਕਿੱਥੇ ਸੀ? ਡਾਕਟਰ ਅੰਬੇਡਕਰ ਨੇ ਇਸ ਨੂੰ ਬਹੁਤ ਸਾਫ਼-ਸਾਫ਼ ਪਛਾਣਿਆ। ਉਹਨਾਂ ਨੇ ਕਿਹਾ ਕਿ ਇਸ ਗੁਲਾਮੀ ਦੀ ਕਾਨੂੰਨੀ ਅਤੇ ਧਾਰਮਿਕ ਨੀਂਹ ਹੈ ਮਨੁਸਮ੍ਰਿਤੀ। ਹੁਣ ਮਨੁਸਮ੍ਰਿਤੀ ਹੈ ਕੀ? ਸੌਖੇ ਸ਼ਬਦਾਂ ਵਿੱਚ ਇਹ ਇੱਕ ਪ੍ਰਾਚੀਨ ਕਾਨੂੰਨੀ ਕਿਤਾਬ ਹੈ ਜਿਸ ਨੇ ਸਮਾਜ ਦੇ ਨਿਯਮ ਬਣਾਏ ਤੇ ਇਸ ਨੇ ਪਿਤਾ ਪੁਰਖੀ ਸੋਚ ਨੂੰ ਇੰਨਾ ਮਜ਼ਬੂਤ ਕਰ ਦਿੱਤਾ ਕਿ ਔਰਤਾਂ ਦੀ ਆਜ਼ਾਦੀ ਤੇ ਲਗਭਗ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਗਈ। ਜ਼ਰਾ ਸੋਚ ਕੇ ਦੇਖੋ, ਇਸ ਗ੍ਰੰਥ ਵਿੱਚ ਲਿਖਿਆ ਹੈ ਕਿ ਇੱਕ ਔਰਤ ਹਮੇਸ਼ਾ ਆਪਣੀ ਪੂਰੀ ਜ਼ਿੰਦਗੀ ਕਿਸੇ ਨਾ ਕਿਸੇ ਮਰਦ ਦੇ ਅਧੀਨ ਰਹੇਗੀ, ਪਹਿਲਾਂ ਪਿਤਾ, ਫਿਰ ਪਤੀ। ਮਤਲਬ ਉਸ ਦੀ ਆਪਣੀ ਕੋਈ ਪਹਿਚਾਣ, ਕੋਈ ਆਜ਼ਾਦੀ ਹੋ ਹੀ ਨਹੀਂ ਸਕਦੀ।
ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਤੋਂ ਵੀ ਅੱਗੇ ਜਾ ਕੇ ਇਹ ਗ੍ਰੰਥ ਇੱਕ ਪਤੀ ਨੂੰ ਹੱਕ ਦਿੰਦਾ ਹੈ ਕਿ ਉਹ ਆਪਣੀ ਗਲਤੀ ਕਰਨ ਵਾਲੀ ਪਤਨੀ ਨੂੰ ਕੁੱਟ ਸਕਦਾ ਹੈ। ਯਾਨੀ ਘਰੇਲੂ ਹਿੰਸਾ ਨੂੰ ਇੱਕ ਤਰ੍ਹਾਂ ਦੀ ਧਾਰਮਿਕ ਮਨਜ਼ੂਰੀ ਦੇ ਦਿੱਤੀ ਗਈ।
ਅਤੇ ਅਜਿਹੀ ਸੋਚ ਸਿਰਫ ਇੱਕ ਕਿਤਾਬ ਤੱਕ ਸੀਮਿਤ ਨਹੀਂ ਸੀ। ਰਾਮਚਰਿਤਮਾਨਸ ਵਰਗੇ ਹੋਰ ਗ੍ਰੰਥਾਂ ਵਿੱਚ ਵੀ ਇਹੀ ਗੱਲ ਦੁਹਰਾਈ ਗਈ, ਜਿੱਥੇ ਔਰਤਾਂ ਦੀ ਤੁਲਨਾ ਪਸ਼ੂਆਂ ਅਤੇ ਬੇਜਾਨ ਵਸਤੂਆਂ ਨਾਲ ਕੀਤੀ ਗਈ ਜਿਨ੍ਹਾਂ ਨੂੰ ਕੁੱਟਿਆ ਜਾ ਸਕਦਾ ਹੈ।
ਪਰ ਸ਼ਾਇਦ ਸਭ ਤੋਂ ਝੰਜੋੜਨ ਵਾਲੀ ਗੱਲ ਔਰਤ ਦੀ ਜ਼ਿੰਦਗੀ ਦੀ ਕੀਮਤ ਸੀ। ਮਨੁਸਮ੍ਰਿਤੀ ਮੁਤਾਬਿਕ ਕਿਸੇ ਔਰਤ ਨੂੰ ਮਾਰ ਦੇਣਾ ਕੋਈ ਬਹੁਤ ਵੱਡਾ ਗੁਨਾਹ ਨਹੀਂ ਸੀ, ਬਸ ਇੱਕ ਛੋਟਾ-ਮੋਟਾ ਅਪਰਾਧ।
ਤਾਂ ਇਸੇ ਹਨੇਰੇ ਦੇ ਖਿਲਾਫ ਡਾਕਟਰ ਅੰਬੇਡਕਰ ਨੇ ਇੱਕ ਲੜਾਈ ਸ਼ੁਰੂ ਕੀਤੀ। ਉਹ ਸਿਰਫ ਆਲੋਚਨਾ ਨਹੀਂ ਕਰ ਰਹੇ ਸਨ, ਉਹ ਇੱਕ ਬਦਲਾਅ ਲਿਆਉਣ ਲਈ ਮੈਦਾਨ ਵਿੱਚ ਉਤਰੇ ਹੋਏ ਸਨ।
ਉਹਨਾਂ ਲਈ ਔਰਤਾਂ ਨੂੰ ਆਜ਼ਾਦ ਕਰਾਉਣਾ ਕੋਈ ਅਹਿਸਾਨ ਦਾ ਕੰਮ ਨਹੀਂ ਸੀ। ਉਹ ਬਿਲਕੁਲ ਸਾਫ਼ ਮੰਨਦੇ ਸਨ ਕਿ ਜੇ ਦੇਸ਼ ਨੂੰ ਸੱਚਮੁੱਚ ਅੱਗੇ ਵਧਣਾ ਹੈ ਤੇ ਇਸ ਦੀ ਅੱਧੀ ਆਬਾਦੀ ਨੂੰ ਜੰਜੀਰਾਂ ਵਿੱਚ ਨਹੀਂ ਰੱਖਿਆ ਜਾ ਸਕਦਾ। ਔਰਤਾਂ ਦੀ ਆਜ਼ਾਦੀ ਹੀ ਸੱਚਾ ਸਮਾਜਿਕ ਨਿਆਂ ਸੀ।
ਅਤੇ ਉਹ ਸਿਰਫ ਭਾਸ਼ਣ ਨਹੀਂ ਦਿੰਦੇ ਸਨ, ਉਹ ਜ਼ਮੀਨ ਤੇ ਕੰਮ ਕਰਦੇ ਸਨ। ਮਹਾਦ ਸੱਤਿਆਗ੍ਰਹਿ ਹੋਵੇ ਜਾਂ ਕਾਲਾਰਾਮ ਮੰਦਿਰ ਅੰਦੋਲਨ, ਉਹਨਾਂ ਨੇ ਹਮੇਸ਼ਾ ਔਰਤਾਂ ਨੂੰ ਅੱਗੇ ਆਉਣ ਲਈ ਪ੍ਰੇਰਿਤ ਕੀਤਾ। ਉੱਨੀ ਸੌ ਬਿਆਲੀ ਵਿੱਚ ਨਾਗਪੁਰ 'ਚ ਉਹਨਾਂ ਨੇ ਪੱਚੀ ਹਜ਼ਾਰ ਔਰਤਾਂ ਦੀ ਇੱਕ ਵੱਡੀ ਕਾਨਫਰੰਸ ਨੂੰ ਸੰਬੋਧਨ ਕੀਤਾ ਅਤੇ ਬਰਾਬਰੀ ਦੇ ਹੱਕਾਂ ਦੀ ਮੰਗ ਕੀਤੀ।
ਉਹਨਾਂ ਨੇ ਇੱਕ ਬਹੁਤ ਹੀ ਤਿੱਖੀ ਗੱਲ ਕਹੀ ਸੀ ਕਿ ਜੇ ਸਮਾਜ ਵਿੱਚ ਮਰਦ ਤੇ ਔਰਤ ਬਰਾਬਰ ਨਹੀਂ ਹਨ, ਤਾਂ ਆਰਥਿਕ ਸੁਧਾਰਾਂ ਬਾਰੇ ਗੱਲ ਕਰਨਾ ਇੰਜ ਹੈ ਜਿਵੇਂ ਗੋਹੇ ਦੇ ਢੇਰ ਤੇ ਕੋਈ ਮਹਿਲ ਬਣਾ ਰਿਹਾ ਹੋਵੇ। ਨੀਂਹ ਹੀ ਕਮਜ਼ੋਰ ਹੋਵੇ ਤਾਂ ਇਮਾਰਤ ਤਾਂ ਡਿੱਗੇਗੀ ਹੀ।
ਇਸੇ ਸੋਚ ਨੂੰ ਅਮਲੀ ਜਾਮਾ ਪਹਿਨਾਉਣ ਲਈ ਉਹ ਲੈ ਕੇ ਆਏ ਹਿੰਦੂ ਕੋਡ ਬਿੱਲ। ਇਹ ਸੱਚਮੁੱਚ ਇੱਕ ਇਨਕਲਾਬ ਸੀ। ਸੋਚੋ, ਪਹਿਲੀ ਵਾਰ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਜਾਇਦਾਦ ਦਾ ਹੱਕ, ਔਰਤ ਨੂੰ ਆਪਣੀ ਕਮਾਈ ਤੇ ਪੂਰਾ ਹੱਕ, ਸਹੀ ਕਾਰਨਾਂ ਤੇ ਤਲਾਕ ਲੈਣ ਦਾ ਹੱਕ। ਇਹ ਉਸ ਜ਼ਮਾਨੇ ਵਿੱਚ ਸੋਚ ਤੋਂ ਪਰੇ ਦੀਆਂ ਗੱਲਾਂ ਸਨ।
ਪਰ ਜਦੋਂ ਵੀ ਕੋਈ ਵੱਡਾ ਬਦਲਾਅ ਆਉਂਦਾ ਹੈ, ਉਸ ਦਾ ਵਿਰੋਧ ਵੀ ਹੁੰਦਾ ਹੈ। ਕੱਟੜਪੰਥੀਆਂ ਨੇ ਇੰਨਾ ਜ਼ਬਰਦਸਤ ਵਿਰੋਧ ਕੀਤਾ ਕਿ ਬਿੱਲ ਪਾਸ ਨਹੀਂ ਹੋ ਸਕਿਆ। ਪਰ ਡਾਕਟਰ ਅੰਬੇਡਕਰ ਆਪਣੇ ਅਸੂਲਾਂ ਤੇ ਕਾਇਮ ਰਹੇ। ਉਹਨਾਂ ਨੇ ਇਸ ਦੇ ਵਿਰੋਧ ਵਿੱਚ ਦੇਸ਼ ਦੇ ਕਾਨੂੰਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਪਰ ਝੁਕੇ ਨਹੀਂ। ਡਾਕਟਰ ਅੰਬੇਡਕਰ ਨੇ ਇੱਕ ਲੜਾਈ ਲੜੀ, ਇੱਕ ਨੀਂਹ ਰੱਖੀ, ਪਰ ਕਿਆ ਉਹ ਕ੍ਰਾਂਤੀ ਪੂਰੀ ਹੋ ਗਈ? ਸ਼ਾਇਦ ਨਹੀਂ। ਇਹ ਇੱਕ ਅਧੂਰੀ ਕ੍ਰਾਂਤੀ ਹੈ ਜਿਸ ਨੂੰ ਅੱਗੇ ਵਧਾਉਣ ਦੀ ਲੋੜ ਹੈ।
ਭਾਵੇਂ ਸੰਵਿਧਾਨ ਸਾਰਿਆਂ ਨੂੰ ਬਰਾਬਰੀ ਦਿੰਦਾ ਹੈ, ਪਰ ਅੱਜ ਵੀ ਦਹਾਕਿਆਂ ਬਾਅਦ ਉਸ ਪੁਰਾਣੀ ਪਿਤਰ ਸੱਤਾ ਵਾਲੀ ਸੋਚ ਦੀ ਗੂੰਜ ਸਾਨੂੰ ਆਧੁਨਿਕ ਭਾਰਤ ਵਿੱਚ ਸਾਫ਼ ਸੁਣਾਈ ਦਿੰਦੀ ਹੈ।
ਜ਼ਰਾ ਇਸ ਅੰਕੜੇ ਨੂੰ ਦੇਖੋ, ਛੇ ਹਜ਼ਾਰ ਪੰਜ ਸੌ ਸੋਲਾਂ। ਇਹ ਸਿਰਫ ਇੱਕ ਗਿਣਤੀ ਨਹੀਂ ਹੈ, ਇਹ ਉਹ ਔਰਤਾਂ ਹਨ ਜਿਨ੍ਹਾਂ ਨੂੰ ਸਿਰਫ ਇੱਕ ਸਾਲ ਦੋ ਹਜ਼ਾਰ ਬਾਈ ਵਿੱਚ ਦਾਜ ਲਈ ਮਾਰ ਦਿੱਤਾ ਗਿਆ। ਇਹ ਦੱਸਦਾ ਹੈ ਕਿ ਸਮੱਸਿਆ ਅੱਜ ਵੀ ਕਿੰਨੀ ਗੰਭੀਰ ਹੈ। ਤੇ ਇਹ ਸਿਰਫ ਹਿੰਸਾ ਦੀ ਗੱਲ ਨਹੀਂ, ਮਿਹਨਤ ਦੇ ਸ਼ੋਸ਼ਣ ਦੀ ਵੀ ਹੈ। ਜ਼ਰਾ ਇਹਨਾਂ ਅੰਕੜਿਆਂ ਤੇ ਨਜ਼ਰ ਮਾਰੋ। ਖੇਤੀ ਵਿੱਚ ਔਰਤਾਂ ਇੱਕ ਸਾਲ ਵਿੱਚ ਇੱਕ ਮਰਦ ਅਤੇ ਬਲਦਾਂ ਦੀ ਜੋੜੀ ਦੋਵਾਂ ਦੇ ਕੁੱਲ ਕੰਮ ਤੋਂ ਵੀ ਵੱਧ ਘੰਟੇ ਕੰਮ ਕਰਦੀਆਂ ਹਨ। ਇਹ ਕਿੰਨੀ ਵੱਡੀ ਨਾਇਨਸਾਫੀ ਹੈ। ਤਾਂ ਫਿਰ ਸਵਾਲ ਉੱਠਦਾ ਹੈ ਕਿ ਅੱਜ ਵੀ ਇਹ ਸਭ ਕਿਉਂ ਹੋ ਰਿਹਾ ਹੈ? ਡਾਕਟਰ ਅੰਬੇਡਕਰ ਦਾ ਵਿਸ਼ਲੇਸ਼ਣ ਬਿਲਕੁਲ ਸਾਫ਼ ਸੀ। ਉਹ ਕਹਿੰਦੇ ਸਨ ਕਿ ਲੋਕ ਇਹ ਸਭ ਇਸ ਲਈ ਕਰਦੇ ਹਨ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਧਰਮ ਦਾ ਹਿੱਸਾ ਹੈ, ਕਿ ਇਹ ਪਵਿੱਤਰ ਹੈ। ਅਸਲ ਸਮੱਸਿਆ ਡੂੰਘੀ ਸ਼ਰਧਾ ਵਿੱਚ ਹੈ।
ਇਸੇ ਲਈ ਉਹਨਾਂ ਨੇ ਇੱਕ ਬਹੁਤ ਵੱਡੀ, ਇੱਕ ਬਹੁਤ ਹੀ ਕ੍ਰਾਂਤੀਕਾਰੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਜੇ ਸੱਚਾ ਸੁਧਾਰ ਚਾਹੀਦਾ ਹੈ ਤਾਂ ਸਾਨੂੰ ਉਹਨਾਂ ਵੇਦਾਂ ਅਤੇ ਸ਼ਾਸਤਰਾਂ ਨੂੰ ਹੀ ਡਾਇਨਾਮਾਈਟ ਨਾਲ ਉਡਾਉਣਾ ਪਵੇਗਾ ਜੋ ਤਰਕ ਅਤੇ ਨੈਤਿਕਤਾ ਦੀ ਗੱਲ ਕਰਨ ਤੋਂ ਇਨਕਾਰ ਕਰਦੇ ਹਨ।
ਤਾਂ ਅਖੀਰ ਵਿੱਚ ਡਾਕਟਰ ਅੰਬੇਡਕਰ ਸਾਡੇ ਸਾਰਿਆਂ ਲਈ ਇੱਕ ਵੱਡਾ ਸਵਾਲ ਛੱਡ ਗਏ। ਜੇ ਸਮਾਜ ਨੂੰ ਦਬਾਉਣ ਵਾਲੇ ਨਿਯਮ ਧਾਰਮਿਕ ਕਿਤਾਬਾਂ ਵਿੱਚ ਹੀ ਲਿਖੇ ਹੋਣ, ਤਾਂ ਕੀ ਉਹਨਾਂ ਕਿਤਾਬਾਂ ਦੇ ਅਧਿਕਾਰ ਤੇ ਸਵਾਲ ਚੁੱਕੇ ਬਿਨਾਂ ਸੱਚੀ ਆਜ਼ਾਦੀ ਕਦੇ ਮਿਲ ਸਕਦੀ ਹੈ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਅੱਜ ਵੀ ਸੋਚ ਵਿਚਾਰ ਕਰਨ ਦੀ ਲੋੜ ਹੈ।